KAPURTHLA ਸ਼ਹਿਰ ਦੇ ਵਿੱਚ ਪੈਂਦੇ ਪਿੰਡ ਖਾਨਗਾ ਦੇ ਸਰਪੰਚ ਸਤਨਾਮ ਸਿੰਘ ਤੋਂ ਪਿੰਡ ਦੇ ਲੋਕੀ ਬਹੁਤ ਹੀ ਜ਼ਿਆਦਾ ਦੁਖੀ ਹਨ। ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦੇ ਸਰਪੰਚ ਸਤਨਾਮ ਸਿੰਘ ਨੇ ਪਿੰਡ ਦੇ ਵਿਕਾਸ ਲਈ 5 ਸਾਲਾਂ ਵਿੱਚ ਕੁਝ ਵੀ ਨਹੀਂ ਕੀਤਾ। ਪਿੰਡ ਦੇ ਲੋਕਾਂ ਨੇ ਕਈ ਵਾਰ ਵੀਡੀਓ ਦਫ਼ਤਰ ਜਾ ਕੇ ਵੀ ਵੀਡੀਓ ਆਫੀਸਰ ਤਾਰਾ ਸਿੰਘ, ਸੈਕਟਰੀ ਸੁਖਦੇਵ ਅਤੇ ਡੀਪੀਓ ਦਫ਼ਤਰ ਜਾ ਕੇ ਕਈ ਵਾਰ ਸ਼ਿਕਾਇਤ ਕੀਤੀ, ਪਰ ਕਿਸੇ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਪਿੰਡ ਦੇ ਲੋਕਾਂ ਨੇ ਹਾਰ ਕੇ ਫਿਰ ਮੀਡੀਆ ਦਾ ਸਹਾਰਾ ਲਿਆ ਤੇ ਮੀਡੀਆ ਵਾਲਿਆਂ ਨੂੰ ਆਪਣੇ ਪਿੰਡ ਬੁਲਾਇਆ ਗਿਆ। ਜਦੋਂ ਮੀਡੀਆ ਦੀ ਟੀਮ ਕਪੂਰਥਲਾ ਦੇ ਖਨਗਾ ਪਿੰਡ ਵਿੱਚ ਗਈ ਤਾਂ ਜੋ ਲੋਕਾਂ ਨੇ ਕਿਹਾ ਸੀ ਉਹ ਬਿਲਕੁਲ ਸੱਚ ਨਿਕਲਿਆ। ਪਿੰਡ ਦਾ ਬਹੁਤ ਬੁਰਾ ਹਾਲ ਹੈ, ਵਾਹ ਅਤੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਸੀਵਰੇਜ ਦੀ ਪ੍ਰੋਬਲਮ ਕਾਫੀ ਬਣੀ ਹੋਈ ਹੈ। ਪਿੰਡ ਦੀਆਂ ਗਲੀਆਂ ਵੀ ਸਾਰੀਆਂ ਕੱਚੀਆਂ ਹੀ ਨਜ਼ਰ ਆਈਆਂ। ਜਦੋਂ ਮੀਡੀਆ ਦੀ ਟੀਮ ਨੇ ਪਿੰਡ ਦੇ ਸਰਪੰਚ ਸਤਨਾਮ ਸਿੰਘ ਨੂੰ ਫੋਨ ਲਗਾਇਆ, ਪਹਿਲਾਂ ਤੇ ਉਹਨਾਂ ਨੇ ਫੋਨ ਨਹੀਂ ਚੱਕਿਆ ਤੇ ਬਾਅਦ ਵਿੱਚ ਜਦੋਂ ਫੋਨ ਚੱਕਿਆ ਤੇ ਕੈਮਰੇ ਸਾਹਮਣੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸਰਪੰਚ ਸਤਨਾਮ ਸਿੰਘ ਨੇ ਪਿੰਡ ਵਿੱਚ ਜਿੰਨੀਆਂ ਵੀ ਗ੍ਰਾਂਟਾਂ ਆਈਆਂ ਸਾਰੀਆਂ ਜ਼ਬਤ ਕਰ ਲਈਆਂ। ਪਿੰਡ ਦੇ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਸਰਪੰਚ ਦੇ ਨਾਲ ਵੀਡੀਓ ਅਫਸਰ ਅਤੇ ਸੈਕਟਰੀ ਵੀ ਮਿਲੇ ਹੋਏ ਹਨ ਅਤੇ ਸਰਪੰਚ ਸਸਪੈਂਡ ਵੀ ਹੋ ਗਿਆ ਤੇ ਹੁਣ ਪਿੰਡ ਵਿੱਚ ਇੱਕੋ ਹੀ ਫਿਰਨੀ ਵਾਲੀ ਮੇਨ ਗਲੀ ਤਿਆਰ ਕਰਵਾ ਰਿਹਾ ਹੈ। ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਦਾ ਕਾਰਨ ਹੈ ਸਰ, ਅਸੀਂ ਵੀਡੀਓ ਦਫ਼ਤਰ ਵੀ ਕੰਪਲੇਂਟ ਕਰ ਚੁੱਕੇ ਹਾਂ, ਬੀਡੀਪੀਓ ਸਾਹਿਬ ਨੂੰ ਕੰਪਲੇਂਟ ਕਰ ਚੁੱਕੇ ਹਾਂ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ ਤੇ ਸਾਨੂੰ ਇਸ ਕਰਕੇ ਮੀਡੀਆ ਦਾ ਸਹਾਰਾ ਲੈਣਾ ਪਿਆ। ਜੇ ਅਸੀਂ ਕਹਿੰਦੇ ਹਾਂ ਵੀ ਜਿਹੜੀ ਸਾਡੀ ਆਵਾਜ਼ ਆ ਸਰਕਾਰ ਤੱਕ ਪਹੁੰਚੇ, ਸਰਕਾਰ ਨੂੰ ਪਤਾ ਲੱਗ ਜਵੇ। ਇੱਕ ਪਾਸੇ ਤਾਂ ਭਗਵੰਤ ਮਾਨ ਜੀ ਕਹਿੰਦੇ ਆ ਵੀ ਭ੍ਰਿਸ਼ਟਾਚਾਰ ਖਤਮ ਕਰਨਾ ਵਾ ਤੇ ਦੂਸਰੀ ਪਾਸੇ ਇਹਦੇ ਅਫਸਰ ਕਿਸ ਤਰੀਕੇ ਨਾਲ ਸਰਕਾਰ ਨੂੰ ਇਹ ਗੁੰਮਰਾਹ ਕਰਦੇ ਆ। ਦੇਖੋ, ਅਸੀਂ ਇਹਨਾਂ ਨੂੰ ਪਹਿਲਾਂ ਦੱਸਿਆ ਵੀ ਸਾਡੇ ਪਿੰਡ ਦੇ ਸਰਪੰਚ ਨੇ ਇੰਨੇ ਘਪਲੇ ਕੀਤੇ ਆ। ਪਹਿਲਾਂ ਇਹਦੇ ਖਿਲਾਫ ਮਾਈਨਿੰਗ ਦਾ ਪਰਚਾ ਦਰਜ ਹੋਇਆ, ਸੌਰੀ, ਯਾਨੀ ਕੰਪਲੇਂਟ ਕੀਤੀ ਆ। ਉਹਦੇ ਵਿੱਚ ਇਹਨੂੰ ਕੋਈ 1,25,000 ਰੁਪਏ ਦਾ ਇਹ ਅਮਾਉਂਟ ਪਈ ਆ ਜਿਹੜੀ ਇਹਦੇ ਵੱਲ ਸਰਕਾਰ ਨੇ, ਡਾਇਰੈਕਟਰ ਸਾਹਿਬ ਨੇ ਪਾਏ ਸੀਗੇ, ਇਹਨੇ 1,25,000 ਜਮ੍ਹਾਂ ਕਰਾ ਦਿਓ। ਫਿਰ ਇਹਨਾਂ ਨੇ ਕੇਸ ਕੀਤਾ ਆਪਣੇ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਉਹਦੇ ਵਿੱਚ ਚਲੋ ਸਟੇ ਲੈ ਲਿਆ ਇਹਨੇ, ਪਰ ਦੂਸਰੇ ਪਾਸੇ ਜੋ ਪਿੰਡ ਦੇ ਵਿੱਚ ਗ੍ਰਾਂਟਾਂ ਆਈਆਂ ਸੀਗੀਆਂ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਆ, ਜਿਹਦੇ ਵਿੱਚ ਘਟੀਆ ਮਟੀਰੀਅਲ ਵਰਤੋਂ ਕੀਤਾ ਗਿਆ ਵਾ। ਤੇ ਦੂਸਰਾ ਇਹਨਾਂ ਨੇ ਉਹ ਜੋ ਵੀ ਜਿਹੜੀ ਰੇਤਾ ਦਾ ਸੀਗਾ ਉਹ ਪਿੰਡ ਦੇ ਹੱਡਾ ਰੇੜੀ ਦੇ ਵਿੱਚੋਂ ਪੱਟ ਕੇ ਰੇਤਾ ਵਰਤੋਂ ਕੀਤੀ ਗਈ ਆ। ਤੇ ਜਿਹੜਾ ਪਿੰਡ ਦੇ ਵਿੱਚ ਦਿਹਾੜੀਆਂ ਜੋ ਲੱਗਦੀਆਂ ਨਰੇਗਾ ਵਾਲਿਆਂ ਤੋਂ ਕੰਮ ਕਰਾਉਂਦੇ ਰਹੇ ਤੇ ਇਹਨੇ ਉਹਦੇ ਪੈਸੇ ਵੀ ਪੰਚਾਇਤ ਦੇ ਖਾਤੇ ਵਿੱਚ ਪਾਏ ਆ। ਇਹਦੇ ਬਾਰੇ ਸਭ ਅਸੀਂ ਕੰਪਲੇਂਟਾਂ ਦਿੱਤੀਆਂ।
ਤੇ ਪਰ ਉਹ ਇਨਕੁਆਇਰੀ ਚੱਲ ਰਹੀ ਹੈ। 11 ਲੱਖ ਰੁਪਏ ਦਾ ਘਪਲਾ ਅਜੇ ਨਿਕਲਿਆ, ਜਿਹੜੀ ਇਹਨੇ ਕੰਕਰੀਟ ਦੀਆਂ ਗਲੀਆਂ ਪੱਟ ਕੇ ਤੇ ਉਹ ਇਹਨੇ ਦੁਬਾਰਾ ਘਪਲਾ ਕਰਨ ਦੇ ਕਾਰਨ ਉੱਥੇ ਇੰਟਰਲੋਕ ਇੱਟਾਂ ਦੀ ਵਰਤੋਂ ਕੀਤੀ ਗਈ ਆ, ਜੋ ਘਟੀਆ ਕੁਆਲਿਟੀ ਦੀਆਂ। ਹੁਣ ਵੀ ਤੁਸੀਂ ਅੱਜ ਜਾ ਕੇ ਦੇਖੋਗੇ, ਮੀਡੀਆ ਨੂੰ ਅਸੀਂ ਦਿਖਾਵਾਂਗੇ ਕਿਸ ਤਰੀਕੇ ਨਾਲ ਘਟੀਆ ਮਟੀਰੀਅਲ ਵਰਤੋਂ ਕੀਤਾ ਗਿਆ। ਤਾਂ ਦੇਖੋ, ਇੱਕ ਸਾਲ ਦੇ ਵਿੱਚ ਹੀ ਟੁੱਟ ਭੱਜ ਗਈਆਂ ਜਿਹੜੀਆਂ ਗਲੀਆਂ ਇਹਨਾਂ ਨੇ ਬਣਾਈਆਂ ਵਾ। ਦੂਸਰਾ, ਇੱਕ ਸਰਪੰਚ ਦੇ ਘਰ ਵਾਲੇ ਨੇ ਜ਼ਮੀਨ ਤੇ ਕਬਜ਼ਾ ਕੀਤਾ, ਜਿਹਦੇ ਬਾਰੇ ਵਿੱਚ ਅਸੀਂ ਘੱਟੋ ਘੱਟ ਇੱਕ ਸਾਲ ਹੋ ਗਿਆ ਵਾ ਪੰਚਾਇਤੀ ਦਫ਼ਤਰਾਂ ਦੇ, ਜੋ ਪੰਚਾਇਤ ਮਹਿਕਮੇ ਦੇ ਦਫ਼ਤਰ ਆ, ਡਾਇਰੈਕਟਰ ਸਾਹਿਬ ਨੂੰ ਸ਼ਿਕਾਇਤ ਕੀਤੀ ਆ, ਉਹਨਾਂ ਡੀਡੀਪੀਓ ਸਾਹਿਬ ਨੂੰ ਮਾਰਕ ਕੀਤੀ, ਡੀਡੀਪੀਓ ਸਾਹਿਬ ਨੇ ਬੀਡੀਓ ਸਾਹਿਬ ਨੂੰ ਮਾਰਕ ਕੀਤੀ। ਇੱਕ ਸਾਲ ਹੋ ਗਿਆ ਵਾ, ਉਹਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਹ ਲਗਾਤਾਰ ਅਸੀਂ ਉਹਨਾਂ ਦੇ ਪ੍ਰਸ਼ਾਸਨ ਤੇ ਦਬਾਅ ਪਾਇਆ ਤੇ ਹੁਣ ਬੀਡੀਓ ਸਾਹਿਬ ਨੇ ਕੰਪਲੀਟ ਕਰਕੇ ਇਨਕੁਆਇਰੀ ਤੇ ਡੀਡੀਪੀਓ ਸਾਹਿਬ ਨੂੰ ਭੇਜੀ ਆ, ਤੇ ਜਿਹੜਾ 13 ਏ ਦਾ ਪਰਚਾ ਇਹਦੇ ਉੱਤੇ ਬਣਦਾ ਵਾ, ਉਹਦੀ ਕਾਰਵਾਈ ਚੱਲ ਰਹੀ ਹੈ, ਡੀਸੀ ਸਾਹਿਬ ਕੋਲ ਅਜੇ ਵੀ ਪੈਂਡਿੰਗ ਵਾ। ਤੇ ਦੂਸਰਾ, ਇਹਦਾ ਘਰ ਵਾਲਾ ਸਰਪੰਚ ਪਰਮਜੀਤ ਕੌਰ ਆ ਪਿੰਡ ਦੀ, ਤੇ ਉਹਦਾ ਘਰ ਵਾਲਾ ਪੁਲਿਸ ਮੁਲਾਜ਼ਮ ਆ ਸਤਨਾਮ ਸਿੰਘ, ਕੰਮ ਜ਼ਿਆਦਾ ਉਹੀ ਕਰਦਾ ਵਾ। ਉਹਦੇ ਬਾਰੇ ਵੀ ਅਸੀਂ ਸ਼ਿਕਾਇਤ ਕੀਤੀ ਅਫਸਰਾਂ ਨੂੰ, ਪਰ ਉਹ ਕੋਈ ਸੁਣਵਾਈ ਨਹੀਂ ਕਰਦੇ, ਕਿਉਂਕਿ ਇਹ ਸਾਰਾ ਮਹਿਕਮਾ ਰਲਿਆ ਹੋਇਆ, ਸਾਰੇ ਅਫਸਰ ਰਲੇ ਹੋਏ ਆ। ਇਹਦੇ ਖਿਲਾਫ ਸਾਨੂੰ ਇਸੇ ਕਰਕੇ ਮੀਡੀਆ ਵਿੱਚ ਆਵਾਜ਼ ਉਠਾਉਣੀ ਪਈ ਆ। ਮੀਡੀਆ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਚੈਨਲਾਂ ਦੇ ਉੱਤੇ ਇਹ ਖਬਰ ਦਿੱਤੀ ਜਾਵੇ ਕਿਸ ਤਰੀਕੇ ਨਾਲ ਅਜੇ ਵੀ ਘਪਲੇਬਾਜ਼ੀਆਂ ਚੱਲ ਰਹੀਆਂ। ਸੈਕਟਰੀ ਸਾਹਿਬ ਨੂੰ ਫੋਨ ਕਰੀਦਾ, ਸੈਕਟਰੀ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ। ਬੀਡੀਓ ਸਾਹਿਬ ਦਾ ਫੋਨ ਬੰਦ ਆਉਂਦਾ। ਡੀਡੀਪੀਓ ਸਾਹਿਬ ਕਹਿੰਦੇ ਸਾਨੂੰ ਇਹਦੇ ਵਿੱਚ ਕੋਈ ਪਤਾ ਨਹੀਂ ਜੀ, 11 ਲੱਖ ਰੁਪਈਆ ਘਪਲਾ ਹੋਇਆ, ਉਹਦੇ ਵਿੱਚ ਬਾਅਦ ਚ ਦੇਖਾਂਗੇ। ਉਹ ਸੈਕਟਰੀ ਸਾਹਿਬ ਨੂੰ ਮੈਂ ਫੋਨ ਕੀਤਾ ਵੀ ਇਹਨੂੰ ਤੁਹਾਨੂੰ ਪਤਾ ਵਾ, ਇਹਨੂੰ ਨੋਟਿਸ ਵੀ ਹੋ ਚੁੱਕਾ ਵਾ 11 ਲੱਖ ਰੁਪਏ ਦਾ, ਤੇ ਸੈਕਟਰੀ ਸਾਹਿਬ ਕਹਿੰਦੇ ਆ ਉਹ ਬਾਅਦ ਦੇ ਵਿੱਚ ਦੇਖਾਂਗੇ ਇਨਕੁਆਇਰੀ ਕੀ ਆਉਂਦੀ ਪੱਖ 'ਚ। ਕੀ ਇਹ ਅਫਸਰ ਇਹ ਚਾਹੁੰਦੇ ਆ ਵੀ ਜਿਹੜਾ 20 ਲੱਖ ਰੁਪਈਆ ਘੱਟੋ ਘੱਟ ਜਿਹੜਾ ਪੰਚਾਇਤ ਦਾ ਫੰਡ ਪਿਆ ਵਾ, ਇਹ ਵੀ ਇਹ ਗਬਨ ਕਰ ਜਾਵੇ? ਇਸੇ ਕਰਕੇ ਬਾਰ-ਬਾਰ ਅਸੀਂ ਪੰਚਾਇਤ ਮਹਿਕਮੇ ਨੂੰ ਕਿਹਾ ਵੀ ਇਹ ਕੰਮ ਬੰਦ ਕਰਾ ਦਿਓ, ਕਿਉਂਕਿ ਇਹ ਸਰਪੰਚ ਨੇ ਪਹਿਲਾਂ ਹੀ ਬਹੁਤ ਤਕੜਾ ਘਪਲਾ ਕੀਤਾ। ਜਾਂ ਤੇ ਪਹਿਲਾਂ ਇਹ ਪਹਿਲੇ ਪੈਸੇ ਜਿਹੜੇ 11 ਲੱਖ 12 ਲੱਖ ਜਿੰਨਾ ਵੀ ਪਿਆ ਵਾ ਉਹ ਜਮ੍ਹਾਂ ਕਰਾਵੇ, ਫੇਰ ਅੱਗੇ ਕੰਮ ਚਲਾਵੇ, ਪਰ ਇਹ ਕੋਈ ਵੀ ਅਫਸਰ ਸੁਣਨ ਨੂੰ ਤਿਆਰ ਨਹੀਂ ਹੈ।
ਤੇ ਇਹ ਪਤਾ ਲੱਗਾ ਜੋ ਉੱਥੇ ਦੇ ਸਰਪੰਚ ਸਾਹਿਬ ਆ, ਉਹ ਸਸਪੈਂਡ ਕੀਤੇ ਗਏ ਨੇ।
ਹਾਂਜੀ ਸਰ, ਸਸਪੈਂਡ ਇਹ ਪਹਿਲਾਂ ਡਾਇਰੈਕਟਰ ਸਾਹਿਬ ਨੇ ਕਰ ਦਿੱਤਾ ਸੀਗਾ। ਮਾਈਨਿੰਗ ਦਾ ਪਰਚਾ ਸਾਬਤ ਹੋ ਗਿਆ ਸੀ, ਇਹਨੇ ਮਾਈਨਿੰਗ ਰਾਹੀਂ ਮਿੱਟੀ ਪੱਟੀ ਸੀ, ਵੇਚੀ ਸੀਗੀ, ਰੇਤਾ ਵੀ ਪੱਟ ਕੇ ਵੇਚੀ ਸੀਗੀ, ਤੇ ਉਹਦੇ ਵਿੱਚ ਇਹ ਸਾਫ਼ ਤੌਰ ਤੇ ਸਾਬਤ ਹੋ ਗਿਆ ਸੀਗਾ ਵੀ ਇਹਨੇ ਬੰਦੇ ਨੇ ਘਪਲਾ ਕੀਤਾ ਵਾ, ਇਹਨੂੰ ਪੈਸੇ ਵੀ ਪਏ ਸੀਗੇ। ਉਹ ਇਹਨੇ ਜਾ ਕੇ ਹਾਈ ਕੋਰਟ ਦੇ ਵਿੱਚ ਸਟੇ ਲਿਆ ਵੀ ਸਟੇ ਦੇ ਵਿੱਚ ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ, ਚਲੋ ਉਸ ਕੰਮ ਦੇ ਵਿੱਚ ਸਟੇਅ ਲੈ ਲਿਆ, ਪਰ ਜਿਹੜਾ ਇਹ ਘਪਲਾ ਕੀਤਾ 11-12 ਲੱਖ ਰੁਪਈਏ ਵੀ ਉਹ ਵੀ ਰਲ ਮਿਲਾ ਕੇ ਹੋਇਆ। ਘੱਟੋ ਘੱਟ ਘਪਲਾ ਜੇ ਪੂਰੀ ਤਰ੍ਹਾਂ ਵਿਜੀਲੈਂਸ ਵਿਭਾਗ ਜਾਂਚ ਕਰੇ ਤੇ ਇਹ ਘਪਲਾ ਕਾਫੀ ਗੁਣਾ ਵੱਧ ਸਕਦਾ, ਕਿਉਂਕਿ ਪੁਰਾਣੀਆਂ ਇੱਟਾਂ ਜਿਹੜੀਆਂ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਪਾਇਆ ਗਿਆ। ਜਿਹੜੀ ਰੇਤਾ ਪੱਟ ਕੇ ਉਹ ਹੱਡਾ ਰੇੜੀ 'ਚੋਂ ਲਾਈ ਗਈ ਆ, ਉਹਦੇ ਬਿੱਲ ਪਾਏ ਗਏ ਆ। ਕੰਕਰੀਟ ਦੀਆਂ ਗਲੀਆਂ ਪੱਟ ਕੇ, ਜੋ ਕਿ ਕਾਨੂੰਨ ਅਨੁਸਾਰ ਘੱਟੋ ਘੱਟ 10 ਸਾਲ ਦੀ ਮਿਆਦ ਹੁੰਦੀ ਆ, ਉਹ ਤੋਂ ਪਹਿਲਾਂ ਜਾਂ ਤਾਂ ਕਿਸੇ ਅਫਸਰ ਦੀ ਮਨਜ਼ੂਰੀ ਲਈ ਜਾਂਦੀ ਆ ਜੇ ਕਿਤੋਂ ਪੱਟਣ ਵਾਲੀ ਆ, ਤੇ ਉਹ ਬਿਨਾਂ ਮਨਜ਼ੂਰੀ ਤੋਂ ਪੱਟੀਆਂ ਗਈਆਂ। ਸਾਰਾ ਕੁਝ ਰਲ ਮਿਲਾ ਕੇ ਘਪਲਾ ਹੋ ਰਿਹਾ ਵਾ। ਅਸੀਂ ਇਹ ਸਰਕਾਰ ਪਾਸੋਂ ਮੰਗ ਕਰਦੇ ਹਾਂ, ਇਹੋ ਜਿਹੇ ਭ੍ਰਿਸ਼ਟ ਜਿਹੜੇ ਅਧਿਕਾਰੀ ਆ ਉਹਨਾਂ ਦੇ ਤੇ ਸਰਪੰਚਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਜਿਹੜਾ ਸਰਪੰਚ ਸਸਪੈਂਡ, ਹੁਣ ਅਸੀਂ ਪਿੰਡ ਵਿੱਚ ਆਏ ਹਾਂ ਤੁਹਾਡੇ ਤੇ ਉੱਥੇ ਦੇਖ ਰਹੇ ਕਿ ਹਾਲੇ ਵੀ ਕੰਮ ਕਰ ਰਹੇ ਆ। ਤੁਸੀਂ ਇਸ ਬਾਰੇ ਵੀਡੀਓ ਸਾਹਿਬ ਨਾਲ ਗੱਲ ਕੀਤੀ ਕਿ ਸਰਪੰਚ ਸਸਪੈਂਡ ਆ, ਉਹ ਫਿਰ ਕਿਉਂ ਕੰਮ ਕਰ ਰਿਹਾ?
ਹਾਂਜੀ, ਅਸੀਂ BDO ਸਾਹਿਬ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜੀ ਇਹਦੇ ਬਾਰੇ ਉੱਚ ਅਧਿਕਾਰੀ ਦੱਸਣਗੇ ਵੀ ਕਿਸ ਤਰੀਕੇ ਨਾਲ ਕੰਮ ਕਰ ਰਿਹਾ। ਤੇ ਜੇ DDPO ਸਾਹਿਬ ਨੂੰ ਕਹਿੰਦੇ ਆ, ਉਹ ਕਹਿੰਦੇ ਜੀ BDO ਸਾਹਿਬ ਦਾ ਕੰਮ ਆ ਕਰਾਉਣਾ ਚਾਹੇ ਨਹੀਂ ਕਰਾਉਣਾ।
ਹਾਂਜੀ ਬਾਊ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਪੰਚ?
ਅਸੀਂ ਸਰਪੰਚ ਦੇ ਖਿਲਾਫ ਹੀ ਆ ਸਾਰਾ ਪਿੰਡ ਖੜਾ। ਇਹ ਬਿਲਕੁਲ ਭ੍ਰਿਸ਼ਟ ਸਰਪੰਚ ਆ। ਇਹ ਲੱਖਾਂ ਦੀ ਕੀ ਕਰੋੜਾਂ ਦੇ ਹਿਸਾਬ ਨਾਲ ਪਿੰਡ 'ਚ ਗ੍ਰਾਂਟ ਆ ਚੁੱਕੀ। ਇਹ 10 ਰੁਪਈਏ ਵੀ ਵੱਧ ਤੋਂ ਵੱਧ 5-6 ਲੱਖ ਰੁਪਈਆ ਲੱਗਾ ਹੋਊਗਾ ਜਿਹੜਾ ਇਹਨੇ ਲਾਇਆ। ਬਾਕੀ ਇਹ ਬਸ ਆਪਣੀਆਂ ਪ੍ਰਾਪਰਟੀਆਂ ਘਰੇਲੂ ਬਣਾਈ ਜਾਂਦਾ। ਹੁਣ ਵੋਟਾਂ ਲੱਗੇ ਆ ਗਈਆਂ, ਵੋਟਾਂ 'ਚ ਹੀਰੋ ਬਣਦਾ ਮਾਰਾ। ਪਹਿਲਾਂ ਕਲੋਨੀਆਂ ਕੱਟੀ ਜਾਂਦਾ ਸੀਗਾ, ਹੁਣ ਆ ਕੇ ਇਹ ਐਂਡ 'ਤੇ ਆ ਕੇ ਸਰਕਾਰ ਤੇ 16 ਤਰੀਕ ਨੂੰ ਭੰਗ ਹੋ ਗਈ ਆ, ਇਹ ਫੇਰ ਨਵਾਂ ਕੰਮ ਚਲਾ ਰਿਹਾ। ਇੱਥੇ ਗਲੀ ਦਾ ਮੇਨ ਗਲੀ ਆ, ਇਹ ਹੀਰੋ ਬਣਦਾ ਮਾਰਾ ਇਹ ਪਿੰਡ ਨੂੰ ਗੁੰਮਰਾਹ ਕਰ ਰਿਹਾ ਪਿੰਡ ਦੇ ਲੋਕਾਂ ਨੂੰ।
ਤੇ ਪਿੰਡ ਦੇ ਲੋਕੀ ਆ ਵੀ ਦੱਸ ਰਹੇ ਕਿ ਸਰਕਾਰੀ ਜਗ੍ਹਾ ਉੱਤੇ ਅੱਗੇ ਇਹਨੇ ਬਾਸਮਤੀ ਵਗੈਰਾ ਉਗਾਈ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨੇ ਸਰਪੰਚ ਹੋਣ ਦੇ ਨਾਤੇ ਧੱਕੇ ਨਾਲ 4 ਕਿੱਲੇ ਪੈਲੀ ਜਿਹੜੀ ਇਹਨੇ ਆਪੇ ਬੀਜ ਲਈ ਤੇ ਆਪੇ ਬਾਸਮਤੀ ਵੱਢੀ, ਕਣਕ ਵੀ ਹੁਣ ਇਹਨੇ ਬੀਜ ਲਈ ਆ। ਸਾਡਾ ਤੇ ਕੰਮ ਸੀ ਸ਼ਿਕਾਇਤ ਕਰਨਾ, ਅਸੀਂ BDO ਸਾਹਿਬ ਦੇ ਸ਼ਿਕਾਇਤ ਕੀਤੀ। ਚਲੋ ਉਹਨਾਂ ਨੇ 13 ਇਹਦਾ ਪਰਚਾ ਉਹ ਰਿਕਮੈਂਡ ਕਰਕੇ DC ਸਾਹਿਬ ਦੇ ਪਹੁੰਚ ਚੁੱਕਾ। ਹੁਣ 2-3 ਦਿਨ ਹੋ ਗਏ DC ਸਾਹਿਬ ਨੂੰ ਮਿਲੇ, ਕਹਿੰਦੇ 1-2 ਦਿਨ ਤਾਈਂ ਉਹ ਵੀ ਹੋ ਜਾਊਗਾ। ਇਹ ਭ੍ਰਿਸ਼ਟ ਸਰਪੰਚ ਹੈ ਤੇ ਭ੍ਰਿਸ਼ਟ ਹੀ BDO DDPO ਮਹਿਕਮਾ ਹੈ ਤੇ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਦੀ ਮੰਗ ਕਰਦੇ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਆਹ ਕਹਿ ਰਿਹਾ ਜੀ, ਇੱਕ ਮੁਲਾਜ਼ਮ ਹੋ ਕੇ ਵੀਡੀਓ ਦਫ਼ਤਰ ਸਰਕਾਰੀ ਰਜਿਸਟਰ ਫੜ ਕੇ ਜਾਣ ਦਾ ਅਧਿਕਾਰ ਹੈਗਾ ਜੀ ਇਹਨੂੰ? ਆਹ ਬਕਾਇਦਾ ਵੀਡੀਓ ਦੇ ਨਾਲ ਆਪਣੇ ਕੋਲ ਫੋਟੋ ਇਹਦੀ, ਸਰਕਾਰੀ ਰਜਿਸਟਰ ਫੜਿਆ ਹੋਇਆ ਨੇ ਤੇ ਇਹ ਤੇ ਜੋ ਕਾਰਵਾਈ ਬਣਦੀ ਹੈ ਇਹਦੇ ਮਹਿਕਮੇ ਵੱਲੋਂ ਵੀ ਹੋਣੀ ਚਾਹੀਦੀ ਤੇ ਵੀਡੀਓ ਸਾਹਿਬ ਵੱਲੋਂ ਵੀ ਹੋਣੀ ਚਾਹੀਦੀ।
ਤੁਸੀਂ ਜੋ ਵੀਡੀਓ ਸਾਹਿਬ ਨਾਲ ਇਹਦੇ ਬਾਰੇ ਗੱਲ ਕਰ ਰਹੇ ਹੋ ਤੇ ਵੀਡੀਓ ਸਾਹਿਬ ਕੀ ਕਹਿ ਰਹੇ ਨੇ?
ਵੀਡੀਓ ਸਾਹਿਬ ਕਹਿ ਰਹੇ ਸੀ ਨਹੀਂ ਜੀ ਤੁਹਾਡੇ ਪਿੰਡ ਦਾ ਮਸਲਾ ਹੈਗਾ। ਪਿੰਡ ਦਾ ਮਸਲਾ ਕਿੱਦਾਂ ਜੀ? ਇਹ ਜਦੋਂ ਹੁਣ ਇੱਕ ਮੁਲਾਜ਼ਮ ਹੋ ਕੇ ਸਰਪੰਚਣੀ ਇਹਦੀ ਜਨਾਨੀ ਆ, ਘਰ ਦੀ ਇਹਦੀ ਆ, ਤੇ ਆਪ ਸਰਕਾਰੀ ਮੁਲਾਜ਼ਮ ਜਿਹੜਾ ਦਫ਼ਤਰ 'ਚ ਵੜ ਨਹੀਂ ਨਾ ਸਕਦਾ, ਨਹੀਂ ਜਾ ਸਕਦਾ ਇਹ। ਤੇ ਵੀਡੀਓ ਸਾਹਿਬ ਦੇ ਮੌਕੇ ਦੇ ਨਾਲ ਵੀਡੀਓ ਸਾਹਿਬ ਦੀ ਫੋਟੋ ਹੈ ਜੀ।
ਹਾਂਜੀ ਭਾਈ ਜੀ, ਕੀ ਨਾਂ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ, ਖੱਡੇ ਵੀ ਸਾਡੇ ਤੇ ਵਾਲੇ ਤੁਹਾਡੇ ਤੇ ਮਿੱਟੀ ਪਾਲੀ ਆ ਜੀ, ਤੇ ਜਿਹੜਾ ਗੰਦ ਵਾ ਤੇ ਫਿਰ ਸੜਕਾਂ ਤੇ ਅਸੀਂ ਛੱਟੀਏ।
ਇਹ ਸੋਚੋ ਭਲਾ, ਖੱਡੇ ਕੱਢਣੇ ਚਾਹੀਦੇ ਆ ਜੀ ਗਰੀਬਾਂ ਦੇ। ਖੱਡੇ ਕਿੱਥੇ ਸਿੱਟੀਏ ਅਸੀਂ, ਕੂੜਾ ਸਿੱਟੀਏ ਜੀ, ਸੜਕ ਤੇ ਸਿੱਟਣਾ ਫੇ।
ਜੋ ਪਿੰਡ ਦੇ ਲੋਕੀ ਇਹ ਵੀ ਕਹਿ ਰਹੇ ਕਿ ਪਿੰਡ ਦੀ ਜ਼ਮੀਨ ਮਿੱਟੀ ਵਗੈਰਾ ਵੇਚੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵੇਚੀ ਆ ਜੀ ਇਹਨਾਂ ਨੇ।
ਕਿੱਥੇ ਕਿੱਥੇ ਵੇਚੀ, ਕੁਝ ਪਤਾ ਹੈ ਤੁਹਾਨੂੰ?
ਨਹੀਂ, ਆਪਾਂ ਨੂੰ ਨਹੀਂ ਹਜੇ ਪਤਾ ਜੀ।
ਹਾਂਜੀ ਭਾਈ, ਕੀ ਨਾਮ ਹੈ? ਹਾਂਜੀ, ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਓਕੇ, ਬੰਦ ਕਰ ਦੇ। ਮੈਂ ਨਾ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਜੀ ਇਹ ਗਲੀ ਬਣਾਈ ਆ ਇਹਨਾਂ ਨੇ ਤੇ ਜਦੋਂ ਮੀਂਹ ਆਉਂਦਾ ਸਾਰਾ ਕੰਧਾਂ ਦੇ ਨਾਲ ਪਾਣੀ ਜਾਂਦਾ, ਸਾਡੇ ਘਰਾਂ ਨੂੰ ਜਾਂਦਾ ਜੀ। ਇਹਨਾਂ ਨੇ ਸਾਡੀ ਕੰਧ ਵਾਲੇ ਨੂੰ ਲਾਰ ਕਰਤਾ ਜੀ ਠੇਕੇਦਾਰ ਨੇ ਵੀ ਤੇ ਸਰਪੰਚ ਕਰਨੇ ਤੇ ਵੇ ਇਹਨਾਂ ਨੂੰ ਪੁੱਛੋ, ਸਾਡੀ ਕੰਧ ਸਾਰੀ ਉੱਤਲਾ ਚਬਾਰਾ ਵੀ ਜਿਹੜਾ ਸੀ ਬਹਿ ਗਿਆ ਜੀ, ਤੇ ਕੀ ਕੀਤਾ ਜਾਊਗਾ? ਤੇ ਫਿਰ ਸੜਕ ਕਾਹਦੀ ਬਣਾਈ ਹੈ? ਤੇ ਭੈਣ ਸਾਡੇ ਮਕਾਨ ਢਾਉਂਦਾ ਜੀ, ਦਿਹਾੜੀ ਕਰ ਕਰਕੇ ਬਣਾਏ ਆ ਜੀ।
ਇੰਟਰਲੋਕ ਲਾਈ ਹੈ ਕਿ ਕਿੱਦਾਂ ਮਤਲਬ?
ਇੰਟਰਲੋਕ ਲਾਈ ਆ ਜੀ। ਉਹ ਸਹੀ ਨਹੀਂ ਲੱਗੀ ਜੀ, ਸਹੀ ਨਹੀਂ ਲੱਗੀ ਜੀ।
ਇੰਟਰਲੋਕ ਕਿੰਨੀ ਦੇਰ 'ਚ? ਯਾਨੀ ਕਿ ਸ਼ੁਰੂ 'ਚ ਹੀ ਖਰਾਬ ਨਿਕਲੀ ਹੈ।
ਹਾਂ ਜੀ।
ਉੱਥੇ ਦੇ ਦੋ ਉਹ ਗਲੀਆਂ ਤੋਂ ਕਪਾਸ ਕਰ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਆਹ ਪਿੰਡ ਦੀ ਫਿਰਨੀ 5 ਸਾਲ ਦੇ ਵਿੱਚ ਕੁਝ ਨਹੀਂ ਕੀਤਾ ਤੇ ਅੱਜ ਜਦੋਂ ਪਤਾ ਪੰਚਾਇਤਾਂ ਭੰਗ ਹੋਣ ਦੀ ਤਿਆਰੀ ਦੇ ਵਿੱਚ ਆ ਤੇ ਆਹ ਘਪਲੇਬਾਜ਼ੀ ਕਰਨ ਦਾ ਕਰਕੇ ਧੱਕੇ ਨਾਲ ਵਲਿਆ ਜਾ ਰਿਹਾ। ਆਹ ਦੇਖੋ, ਜ਼ਮੀਨ ਦੇ ਨਾਲ ਆਪਣੀ ਜ਼ਮੀਨ ਵਧਾਉਣ ਦਾ ਕਰਕੇ ਫਿਰਨੀ ਦੀ ਜਗ੍ਹਾ ਆਪਣੀ ਪੈਲੀ ਦੇ ਵਿੱਚ ਕਵਰ ਕੀਤੀ ਜਾ ਰਹੀ ਆ। ਆਹ ਤੁਸੀਂ ਦੇਖ ਸਕਦੇ ਆ ਮਾੜਾ ਜਿਹਾ।
ਤੇ ਜਿੱਦਾਂ ਤੁਸੀਂ ਦੱਸਿਆ ਕਿ ਸਰਪੰਚ ਸਸਪੈਂਡ ਹੋ ਗਿਆ, ਤੁਸੀਂ ਵੀਡੀਓ ਨਾਲ ਗੱਲ ਕੀਤੀ ਕਿ ਸਸਪੈਂਡ ਹੋ ਗਿਆ, ਕੰਮ ਕਿੱਦਾਂ ਕਰਵਾ ਰਿਹਾ?
ਹਾਂਜੀ ਸਰ, ਅਸੀਂ ਤੇ ਉਹਨਾਂ ਨੂੰ ਇਹ ਵੀ ਦੱਸ ਚੁੱਕੇ ਹਾਂ, ਬਾਰ-ਬਾਰ ਦੱਸ ਚੁੱਕੇ ਹਾਂ ਜੀ। ਤੇ ਦੇਖੋ, ਇਹ ਇਸ ਬਾਰੇ ਵੀਡੀਓ ਸਾਹਿਬ ਹੁਣੀ ਸਾਰਾ ਰਲ ਮਿਲਾ ਕੇ ਹੋ ਰਿਹਾ ਵਾ, ਇਹ ਘਪਲੇਬਾਜ਼ੀ ਹੋ ਰਹੀ ਆ।